ਇੱਕ ਸੁੰਦਰ ਰਮਣੀਕ ਮਹਿਲ ਹੈ, ਭਾਂਤ ਭਾਂਤ ਦੀ ਸਜਾਵਟ ਹੈ। ਇੱਕ ਵਿਚਲੀ ਉਮਰ ਦੀ ਪਰ ਸੁਥਰੀ ਨੁਹਾਰ ਵਾਲੀ ਠਹਿਰੇ ਮਨ ਵਾਲੀ ਇਸਤਰੀ ਆਪੇ ਬੈਠੀ ਕਹਿ ਰਹੀ ਏ, ਹੇ ਸ਼ਿਵਦੱਤ ਮਹਾਰਾਜ ਦੇ ਬਾਲਾ ਪ੍ਰੀਤਮ ਜੀ, ਇਸ ਨਿਮਾਣੀ ਨੂੰ ਵੀ ਦਰਸ਼ਨ ਦਿਓ। ਹੇ ਜਗਨਨਾਥ, ਦਰਸ਼ਨ ਦਿਓ। ਹੇ ਧਰਾ ਭਾਰ ਹਰਨ ਆਏ, ਦਰਸ਼ਨ ਦਿਓ, ਅਸੀਂ ਮਾੜੇ ਹਾਂ। ਹੇ ਚੰਗੇ ਪ੍ਰੀਤਮ ਸ਼ਿਵਦੱਤ ਜੀ ਦੇ ਮਹਾਰਾਜ ਜੀ ਦੇ ਸਦਕੇ ਹੀ ਦਰਸ਼ਨ ਦਿਓ। ਉਸ ਨੂੰ ਰੋਜ਼ ਨਿਹਾਲ ਕਰਦੇ ਹੋ, ਕਦੇ ਅਸਾਂ ਨੂੰ ਵੀ ਠਾਰੋ। ਹੇ ਬਾਲਾ ਪ੍ਰੀਤਮ ਜੀ, ਪੰਡਤ ਜੀ ਨੇ ਆਪਦਾ ਪਤਾ ਨਹੀਂ ਦਿੱਤਾ, ਟਿਕਾਣਾ ਨਹੀਂ ਦੱਸਿਆ ਜੋ ਪੁੱਛ ਕੇ ਤੁਰ ਕੇ ਦਰ ਤੇ ਹਾਜ਼ਰ ਹੋਈਏ। ਇਹੋ ਰਸਤਾ ਦੱਸਿਆ ਹੈ ਕਿ ਘਰ ਬੈਠ ਕੇ ਧਿਆਵੋ, ਅੰਦਰ ਵੜ ਕੇ ਸਿਮਰਨ ਕਰੋ। ਇਹ ਖੇਚਲ ਤਦੇ ਹੀ ਪਈ ਦਿੰਨੇ ਆ। ਹੇ ਨਾਥ, ਦਰਸ਼ਨ ਦਿਓ। ਰਸਤਾ ਹੀ ਸਿਮਰਨ ਮਿਲਿਆ ਹੈ ਤਾਂ ਫੇਰਾ ਪਾਉਣ ਦੀ ਖੇਚਲ ਆਪ ਨੂੰ ਹੀ ਬਣਦੀ ਏ। ਬਖਸ਼ੋ ਹੇ ਸ਼ਿਵਦੱਤ ਮਹਾਰਾਜ ਦੇ ਬਾਲਾ ਪ੍ਰੀਤਮ ਜੀ, ਦਰਸ਼ਨਾਂ ਦੀ ਖੈਰ ਪਾਓ। ਇੰਨੇ ਨੂੰ ਫਤਿਹ ਚੰਦ ਮੈਣੀ ਜੀ ਆ ਗਏ ਤੇ ਬੋਲੇ, ਪਿਆਰੀ, ਬਾਲਾ ਪ੍ਰੀਤਮ ਜੀ ਆਏ। ਰਾਣੀ, ਸਵਾਮੀ ਜੀ ਸਿਮਰਨ ਵਿੱਚ ਵਸਦੇ ਹਨ, ਧਿਆਨ ਵਿੱਚ ਫੇਰੇ ਪਾਉਂਦੇ ਹਨ, ਠਾਰਦੇ ਹਨ, ਤਾਰਦੇ ਹਨ, ਪਰ ਇਹਨਾਂ ਹੱਡ ਚੰਮਦੇ ਤਰਸਦੇ ਨੈਣਾਂ ਵਿੱਚ ਚਰਨ ਨਹੀਂ ਪਾਉਂਦੇ। ਇਸ ਮੜੋਲੀ ਦੇ ਨੇਤਰਾਂ ਵਿੱਚ ਚਰਨ ਨਹੀਂ ਪਾਉਂਦੇ, ਇਸ ਮੜੋਲੀ ਦੇ ਨੇਤਰਾਂ ਵਿੱਚ ਡੇਰਾ ਨਹੀਂ ਲਾਉਂਦੇ। ਪਤੀ ਜੀ, ਅਸੀਂ ਕੁਲੀਨ ਨਹੀਂ, ਉੱਚ ਬਾਹਮਣ ਨਹੀਂ, ਗਰੀਬ ਖੱਤਰੀ ਹਾਂ। ਪਤੀ ਜੀ, ਅਸੀਂ ਜਪੀ ਤਪੀ ਨਹੀਂ, ਠਾਕੁਰ ਨਹੀਂ ਪੂਜੇ, ਸੇਵਾ ਨਹੀਂ ਕੀਤੀ। ਸ਼ਿਵਦੱਤ ਮਹਾਰਾਜ ਤਾਂ ਜਨਮ ਜਨਮ ਦੇ ਪੁਜਾਰੀ ਤੇ ਤਪੀਏ ਹਨ। ਅਸੀਂ ਮੰਦ ਕਰਮੀ ਔਗੁਣੀ ਭਰਪੂਰ ਹਾਂ। ਸਾਡੇ ਉੱਤੇ ਤਾਂ ਵੀ ਮਿਹਰ ਹੋਈ ਹੈ ਕਿ ਅਸੀਂ ਸਿਮਰਿਆ ਕਰੀਏ ਤੇ ਪਿਆਰਿਆ ਕਰੀਏ। ਸ਼ੁਕਰ ਹੈ ਕਿ ਔਗੁਣੀ ਭਰਪੂਰ ਇਹਦੇ ਵਿੱਚ ਫੇਰਾ ਤਾਂ ਪਾਉਂਦੇ ਹਨ। ਰਾਜਾ, ਪ੍ਰਿਏ, ਅੱਜ ਮੇਰੇ ਚਿੱਤ ਆਈ ਕਿ ਅਸੀਂ ਕਾਮਨਾ ਕਰਕੇ ਯਾਦ ਕਰਦੇ ਹਾਂ। ਸਾਡੇ ਜੀਅ ਵਿੱਚ ਪੁੱਤਰ ਦੀ ਲਾਲਸਾ ਹੈ, ਇਸ ਪਿੱਛੇ ਸਿਮਰਦੇ ਹਾਂ। ਜੇ ਕਦੀ ਉਹਨਾਂ ਨੂੰ ਉਹਨਾਂ ਦੇ ਨਿਰੋਲ ਪ੍ਰੇਮ ਕਰਕੇ ਸਿਮਰੀਏ ਤਾਂ ਖਬਰੇ ਆ ਹੀ ਜਾਣ। ਸ਼ਿਵਦੱਤ ਜੀ ਮਹਾਰਾਜ ਜੀ ਕੱਲ੍ਹ ਆਖਦੇ ਸੇ ਕਿ ਕਾਮਨਾ ਤੇ ਗਰਜਾਂ ਵਾਲੇ ਹਿਰਦੇ ਨਿਰਮਲ ਨਹੀਂ ਹੁੰਦੇ। ਰਾਣੀ, ਪਤੀ ਜੀ, ਸੱਚ ਹੈ। ਅਸਾਂ ਪੁੱਤਰ ਨੂੰ ਕੀ ਕਰਨਾ? ਪੁੱਤਰ ਕੀ ਕਰੇਗਾ, ਕੀ ਸਾਰੇਗਾ? ਜੇ ਸ਼ਿਵਦੱਤ ਜੀ ਮਹਾਰਾਜ ਦੀ ਮਿਹਰ ਨਾਲ ਜਗਤ ਸੁਆਮੀ ਦੇ ਦਰਸ਼ਨ ਹੋ ਜਾਣ ਤਾਂ ਹੋਰ ਕੀ ਬਾਕੀ ਰਹਿ ਜਾਂਦਾ ਹੈ? ਰਾਜਾ, ਪ੍ਰਿਏ, ਅਸੀਂ ਬੜੇ ਭਾਗਾਂ ਵਾਲੇ ਹਾਂ, ਉਸ ਸਮੇਂ ਜਨਮੇ ਆ ਜਿਸ ਸਮੇਂ ਆਪ ਜੀ ਮਨੁੱਖੀ ਦੇਹ ਧਾਰ ਕੇ ਸੰਸਾਰ ਉਧਾਰਨ ਖਾਤਰ ਆਏ ਹੋਏ ਹਨ। ਹਾਂ, ਜਦੋਂ ਸ਼੍ਰੀ ਜੀ ਨੇ ਸਥੂਲ ਸਰੀਰ ਧਾਰਿਆ ਹੈ ਤਾਂ ਇਹਨਾਂ ਨੈਣਾਂ ਨਾਲ ਦਿਸਣ ਵਾਲਾ ਰੂਪ ਅੰਗੀਕਾਰ ਕੀਤਾ ਹੈ। ਰਾਣੀ, ਸਵਾਮੀ ਜੀ, ਸੱਚਮੁੱਚ ਅਸੀਂ ਵਡਭਾਗੇ ਸਮੇਂ ਆਏ ਹਾਂ। ਫਿਰ ਕਿਉਂ ਅਸੀਂ ਪੁੱਤਰ ਕਾਮਨਾ ਕਰੀਏ? ਕਿਉਂ ਨਾ ਬਾਲਾ ਪ੍ਰੀਤਮ ਜੀ ਨੂੰ ਜੀਵਨ ਆਧਾਰ ਸਮਝ ਕੇ, ਮਾਲਕ ਤੇ ਪਾਲਕ ਸਮਝ ਕੇ, ਆਪਦੇ ਜੀਵਨ ਦਾ ਸੋਮਾ ਸਮਝ ਕੇ, ਪ੍ਰਾਣਾਂ ਦੇ ਪ੍ਰਾਣ ਜੀਵਨ ਦਾ ਆਧਾਰ ਸਮਝ ਕੇ ਸਿਮਰੀਏ ਤੇ ਪਿਆਰ ਕਰੀਏ।
ਰਾਜਾ, ਫਿਰ ਕੀਕੂ ਕਰੀਏ? ਰਾਣੀ, ਜਿਵੇਂ ਭਗਵਾਨ ਆਪ ਜੀ ਦੀ ਆਗਿਆ। ਰਾਜਾ, ਪੁੱਤਰ ਭਾਵਨਾ ਛੱਡੀਏ, ਛੁੱਟਦੀ ਨਹੀਂ। ਦਿਲ ਦੀਆਂ ਲੱਗੀਆਂ ਮਨ ਵਿੱਚ ਵਸਾਈਆਂ ਸੋਚਾਂ ਬੜੇ ਡੂੰਘੇ ਘਰ ਬਣਾ ਬੈਠਦੀਆਂ ਹਨ। ਰਾਣੀ, ਵੈਰਾਗ ਇਹਨਾਂ ਨੂੰ ਹੀ ਕੱਢਣ ਦਾ ਡੰਡ ਹੈ ਨਾ? ਰਾਜਾ, ਸੱਚ, ਕਿੱਥੇ ਹੈ ਰਾਜਾ ਦਸ਼ਰਥ ਜੋ ਪੁੱਤਰ ਦੇ ਵਿਯੋਗ ਵਿੱਚ ਪ੍ਰਾਣ ਤਰਾ ਗਿਆ? ਕਿੱਥੇ ਹੈ ਰਾਵਣ ਜੋ ਸਵਾ ਲੱਖ ਪੁੱਤ ਪੋਤਰੇ ਦਾ ਜਨਕ ਸੀ? ਸਭ ਮਿਥਨ ਮੁਹਾਰਾ ਏ, ਕੂੜਾ ਪਸਾਰਾ ਏ। ਰਾਣੀ, ਹਾਂ, ਪਰ ਪੁੱਤਰ ਪੂਨਾਮੇ ਨਰਕ ਤੋਂ ਤਰਾਣ ਕਰਦਾ ਏ। ਪੁੱਤਰ ਹੀ ਹੋਵੇ ਤਾਂ ਪੂ ਨਰਕ ਤੋਂ ਛੁਟਕਾਰਾ ਮਿਲੇਗਾ। ਕੀ ਕਰੀਏ? ਹੇ ਪੁੱਤਰ ਲਾਲਸਾ, ਕਿਵੇਂ ਸਾਡੇ ਅੰਦਰੋਂ ਦੂਰ ਹੋ ਜੋ ਬਾਲਾ ਪ੍ਰੀਤਮ ਜੀ ਲਈ ਸਾਰੀ ਥਾਂ ਵਿਹਲੀ ਹੋਵੇ। ਰਾਜਾ, ਨਰਕ ਦਾ ਹੁਣ ਫਿਕਰ ਕਿਉਂ ਕਰੀਏ? ਨਰਕਾਂ ਤੋਂ ਬਾਲਾ ਪ੍ਰੀਤਮ ਤਾਰੇਗਾ। ਸਿੰਘ ਦੀ ਸ਼ਰਨ ਲੈ ਕੇ ਫਿਰ ਸਿੰਘਸ਼ਾਲਾ, ਗਿੱਦੜਾਂ ਦਾ ਕੀ ਭੈ? ਰਾਣੀ ਖੁਸ਼ ਹੋ ਕੇ, ਠੀਕ ਹੈ, ਸੱਚ ਹੈ, ਲਓ ਮੇਰੀ ਪੁੱਤਰ ਕਾਮਨਾ ਤਾਂ ਟੁੱਟੀ ਜੀ। ਰਾਜਾ, ਪਰ ਹੇ ਰਾਣੀਏ, ਮਾਲ ਮਿਲਕ ਕੌਣ ਸਾਂਭੇਗਾ? ਰਾਣੀ, ਜਦ ਨਰਕ ਪੈ ਗਿਆ ਤਾਂ ਮਾਲ ਮਿਲਖ ਦਾ ਅੰਦੇਸ਼ਾ ਵੀ ਨਾਲ ਹੀ ਜਾਵੇ। ਜੇ ਬਾਲਾ ਪ੍ਰੀਤਮ ਨਰਕਾਂ ਤੋਂ ਤਾਰੇਗਾ ਤਾਂ ਬਾਲਾ ਪ੍ਰੀਤਮ ਮਾਲਕ ਮਿਲਖ ਵੀ ਪਿਆ ਸਾਂਭੇਗਾ। ਰਾਜਾ, ਹਾਂ ਰਾਣੀ, ਮਾਲਕ ਮਿਲਖ ਤਾਂ ਸਭ ਉਸੇ ਦੀ ਏ, ਉਹੀ ਸੁਆਮੀ ਜੋ ਹੋਇਆ, ਉਹ ਦਾਤਾ ਜੋ ਹੋਇਆ। ਰਾਣੀ, ਫਿਰ ਮਾਲ ਮਿਲਖ ਦਿੱਤੇ ਵੀ ਤੇ ਉਸੇ, ਸਾਂਭੇ ਵੀ ਉਹੀ। ਅਸੀਂ ਵਿੱਚ ਮੈਂ ਮੇਰੀ ਫਸਾ ਕੇ ਕਾਸ ਨੂੰ ਪਏ ਦੁੱਖ ਪਾਈਏ? ਅਸੀਂ ਵੀ ਉਸੇ ਦੇ ਹੋਈਏ ਤੇ ਉਹਦੇ ਹੋਣ ਦਾ ਰਸ ਮਾਣੀਏ। ਰਾਜਾ, ਠੀਕ ਹੈ। ਹੇ ਪੁੱਤਰ ਕਾਮਨਾ, ਮੇਰੇ ਹਿਰਦੇ ਵਿੱਚ ਰੜਕਦਾ ਕੰਕਟ, ਵਿਦਾ ਹੋ। ਅੱਜ ਸਾਨੂੰ ਛੱਡ ਅਸਾਂ ਤੈਨੂੰ ਛੱਡਿਆ। ਅਸੀਂ ਹੋਈਏ, ਬਾਲਾ ਪ੍ਰੀਤਮ ਹੋਵੇ, ਸ਼ਿਵਦੱਤ ਜੀ ਮਹਾਰਾਜ ਦਾ ਬਾਲਾ ਪ੍ਰੀਤਮ, ਸਾਡਾ ਬਾਲਾ ਪ੍ਰੀਤਮ ਹੋਵੇ। ਨਾ ਨਾ, ਅਸੀਂ ਉਹਦੇ ਹੋਈਏ, ਉਹ ਮਾਲਕ ਹੋਵੇ, ਅਸੀਂ ਚਰਨ ਚੁੰਮੀਏ। ਰਾਣੀ, ਹੇ ਪੁੱਤਰ ਤ੍ਰਿਸ਼ਨਾ ਦੂਰ ਹੋ, ਹੇ ਪੁੱਤਰ ਵਾਸ਼ਨਾ ਦੂਰ ਹੋ, ਹੇ ਮਾਲਕ ਮਿਲਕ ਦੇ ਹਿੱਤ ਦੂਰ ਹੋ। ਹੇ ਸ਼ਿਵਦੱਤ ਜੀ ਮਹਾਰਾਜ, ਸਾਡਾ ਮਨ ਧੋ ਦਿਓ ਜੋ ਤੁਹਾਡੇ ਵਾਂਗ ਸੱਚੇ ਨਿਸ਼ਕਾਮ ਤੇ ਪਿਆਰ ਭਰੀ ਲਾਲਸਾ ਨਾਲ ਪ੍ਰੀਤਮ ਜੀ ਨੂੰ ਸਿਮਰੀਏ। ਇਉਂ ਕਹਿੰਦਿਆਂ ਦੋਵਾਂ ਦੇ ਨੈਣ ਮੁੰਦ ਗਏ। ਨੈਣ ਬੰਦ ਹਨ, ਪਰ ਨੈਣਾਂ ਦੀ ਜੋਤ ਗੰਗਾ ਕਿਨਾਰੇ ਸ਼ਿਵਦੱਤ ਜੀ ਕੋਲ ਹੈ। ਸ਼ਿਵਦੱਤ ਜੀ ਸੂਰਜ ਵੱਲ ਮੂੰਹ ਕਰਾ ਕੇ ਕਹਿੰਦੇ ਹਨ, ਤੱਕੋ ਜੋਤ ਦੀ ਟਿੱਕੀ ਉੱਤੇ ਪ੍ਰੀਤਮ ਜੀ ਹਨ। ਦੋਵੇਂ ਤੱਕਦੇ ਹਨ ਤਾਂ ਕੀ ਦੇਖਦੇ ਹਨ? ਨੂਰਾਂ ਦੇ ਨੂਰ ਖੁੰਡੀ ਲਈ ਖੜੇ ਹਨ ਅਰ ਬਾਲਕ ਖਿੱਦੂ ਸਿੱਟ ਰਹੇ ਹਨ ਤੇ ਆਪ ਖੇਲ ਰਹੇ ਹਨ। ਦਰਸ਼ਨ ਹੋਇਆ।
ਕੈਸਾ ਸਵਾਦ ਆ ਰਿਹਾ ਹੈ, ਸੁਰਤ ਕੈਸੀ ਧਿਆਨ ਵਿੱਚ ਮਗਨ ਹੈ, ਮਨ ਕਿਸ ਤਰ੍ਹਾਂ ਦਰਸ਼ਨਾਂ ਵਿੱਚ ਸਮਾ ਗਿਆ, ਚਿੱਤ ਕਿਸ ਤਰ੍ਹਾਂ ਮਗਨਾਨੰਦ ਹੈ। ਵਿਹੜੇ ਵਿੱਚ ਖੜਾਕ ਹੋ ਰਹੇ ਹਨ, ਇਹਨਾਂ ਨੂੰ ਪਤਾ ਨਹੀਂ ਵਿਹੜੇ ਵਿੱਚ ਟਟਾਕ ਟਟਾਕ ਖਿੱਦੂ ਨੂੰ ਖੂੰਡੀਆਂ ਵੱਜ ਰਹੀਆਂ ਹਨ, ਪਰ ਇਹ ਤਰਬਕ ਨਹੀਂ ਰਹੇ। ਵਿਹੜੇ ਵਿੱਚ ਮੁੰਡੇ ਖੂਬ ਰੌਲਾ ਪਾਉਂਦੇ ਹਨ, ਪਰ ਇਹਨਾਂ ਦੇ ਨੇਤਰ ਖੁੱਲ੍ਹ ਨਹੀਂ ਰਹੇ। ਇੰਨਾ ਸ਼ੋਰ ਮੱਚਦਾ ਏ ਕਿ ਗੂੜ੍ਹੀ ਨੀਂਦ ਵਿੱਚੋਂ ਸੁੱਤੇ ਆਦਮੀ ਜਾਗ ਪਏ, ਪਰ ਇਹਨਾਂ ਦੇ ਸਰੀਰ ਨਿਸ਼ਚਲ ਤੇ ਅਡੋਲ ਪਏ ਹਨ। ਇਹਨਾਂ ਨੂੰ ਜੋਤ ਮੰਡਲ ਵਿੱਚ ਜੋਤੀ ਸਰੂਪ ਦਾ ਦਰਸ਼ਨ, ਉਹਦੇ ਕੌਤਕ ਤੇ ਚੋਜ ਆਪਦੇ ਵਿੱਚ ਖਿੱਚੀ ਬੈਠੇ ਹਨ। ਹੁਣ ਵੇਖੋ ਸੁੱਕੀ ਗੋਦ ਸੂਕੇ ਕਾਸ਼ਟ ਹਰਿਆ ਹੁੰਦੇ ਹਨ। ਵੇਖੋ ਗੁਰਪ੍ਰਸਾਦ ਹੁੰਦਾ ਹੈ, ਵੇਖੋ ਪਰਮ ਪ੍ਰਸਾਦ ਮਿਲਦਾ ਹੈ। ਆ ਵੇਖੋ ਜੋ ਸਤ ਸੰਗਤ ਮਿਲੇ ਸੋ ਤਰਿਆ ਦਾ ਖੇਲ ਵਰਤਦਾ ਹੈ। ਹੇ ਖਤਰਾਣੀ ਮਾਈ, ਹੇ ਰਾਜ ਰਾਣੀ ਮਣਿਆਣੀ, ਵੇਖ ਤੇਰੀ ਗੋਦ ਹਰੀ ਹੁੰਦੀ ਏ। ਦੇਖ ਜਗਤ ਰੱਖਿਅਕ ਦਾਤਾ, ਦੇਖ ਸ੍ਰਿਸ਼ਟੀ ਦਾ ਭਾਰ ਚਾਉਣ ਵਾਲਾ ਪੰਜ ਸੱਤ ਵਰ੍ਹੇ ਦਾ ਬਾਲਕ। ਬਾਲਕ ਨਹੀਂ, ਸ੍ਰਿਸ਼ਟੀ ਦਾ ਪ੍ਰਤਪਾਲਕ ਆਇਆ ਹੋਇਆ ਈ। ਪਰ ਤੂੰ ਪਈ ਰਹੋ, ਧਿਆਨ ਮਗਨ ਟਿਕੀ ਰਹੋ। ਇਹ ਅੱਥਰਾ ਤੇ ਚੋਜੀ ਬਾਲਕਾ ਸਾਈਂ ਦਾ ਆਪਣਾ ਪੁੱਤ ਅਜੇ ਚੋਜਾਂ ਵਿੱਚ ਹੀ ਮਗਨ ਹੈ। ਹੁਣ ਦੇਖੋ ਖੇਲ ਬੰਦ ਹੋ ਗਈ। ਚੋਜੀ ਗੋਬਿੰਦ ਕਿਕੂ ਮਲਕੜੇ ਜੇ ਅੰਦਰ ਆਇਆ, ਕਿਕੂ ਦੱਬੇ ਦੱਬੇ ਪੈਰ ਧਰਦਾ ਹੈ, ਕਿਕੂ ਗੋਦ ਵਿੱਚ ਸਹਿਜੇ ਨਾਲ ਬੈਠਦਾ ਹੈ, ਕਿਕੂ ਗਲਵੱਕੜੀ ਪਾ ਕੇ ਚਿਹਰੇ ਵੱਲ ਪਿਆਰ ਨਾਲ ਤੱਕ ਕੇ ਆਖਦਾ ਏ, ਮਾਂ ਮਾਂ ਮਾਂ। ਕਦੇ ਨਹੀਂ ਸੀ ਸੁਣਿਆ ਕਿਸੇ ਨੇ ਜੋ ਮਣਿਆਣੀ ਨੂੰ ਕਹੇ ਮਾਂ। ਹਾਂ, ਧਿਆਨ ਮਗਨ ਕੰਨਾਂ ਵਿੱਚ ਸੱਦ ਪਈ, ਮਾਂ ਥੱਲੇ ਲਹਿ ਗਈ। ਚਿੱਤ ਵਿੱਚ ਜਾ ਵੜੀ ਉਹ ਸੱਦ। ਜਿਸ ਮੰਡਲ ਵਿੱਚ ਧਿਆਨ ਲੱਗ ਰਿਹਾ ਸੀ ਉਸ ਵਿੱਚ ਸਾਰੇ ਲਿਖਿਆ ਗਿਆ ਮਾਂ। ਮਾਂ ਕਹਾਉਣ ਦੀ ਲਾਲਸਾ ਦਾ ਤਿਆਗ ਕਰ ਚੁੱਕੀ ਮਣਿਆਣੀ ਕੀ ਤੱਕਦੀ ਏ ਕਿ ਮਾਂ ਮਾਂ ਹੋ ਰਹੀ ਏ। ਤਰਬਕੀ, ਨੈਣ ਖੁੱਲ੍ਹੇ, ਮਾਂ। ਮਿੱਠਾ ਪਿਆਰਾ ਧੀਮਾ ਰਸਦਾਇਕ ਖਿੱਚ ਭਰਿਆ ਪਦ ਮਾਂ ਕੰਨਾਂ ਵਿੱਚ ਗੂੰਜ ਰਿਹਾ ਏ। ਨੈਣ ਖੁੱਲ੍ਹੇ, ਚੰਗੀ ਤਰ੍ਹਾਂ ਖੁੱਲ੍ਹੇ, ਕੀ ਵੇਖਦੇ ਹਨ? ਗੋਦੀ ਹਰੀ ਏ। ਉਹ ਸੂਰਜ ਮੰਡਲ ਉੱਤੇ ਖੇਡਦੀ ਜੋਤ ਗੋਦੀ ਵਿੱਚ ਬੈਠੀ ਏ, ਗਲਵੱਕੜੀ ਪਾਈ ਏ, ਚਿਹਰਾ ਝੁਕਾ ਕੇ ਮਾਈ ਨੇ ਮਾਈ ਦੇ ਚਿਹਰੇ ਵੱਲ ਤੱਕ ਰਿਹਾ ਏ ਤੇ ਕਹਿ ਰਹੇ ਹਨ, ਮਾਂ। ਹਾਏ ਸਿੱਕਦੀ ਤੇ ਲਹਾਉਂਦੀ ਮਾਂ, ਵੇਖ ਜਨਮਾਂ ਦੀ ਸਿੱਕਦੀ ਨੂੰ ਪੁੱਤ ਮਿਲਿਆ। ਕਿਹੜਾ ਪੁੱਤ ਮਿਲਿਆ? ਜਿਹਦੀ ਧੂੜੀ ਨੂੰ ਜੋਗੀ ਤਪੀ ਜਪੀ ਤਰਸਦੇ ਹਨ। ਵੇਖ ਤੈਨੂੰ ਕੀ ਪਿਆ ਆਖਦਾ ਏ, ਮਾਂ ਮਾਂ। ਇੱਕ ਅੱਖਰਾ ਪਦ ਕੀ ਸੀ, ਮਣਿਆਣੀ ਸਾਰੀ ਸਦਕੇ ਹੋ ਗਈ। ਕਾਹਲੀ ਨਾਲ ਮੱਥਾ ਟੇਕਣਾ ਚਾਹੁੰਦੀ ਏ, ਪਰ ਸਰਬ ਸਮਰੱਥ ਕਦ ਹਿੱਲਣ ਦਿੰਦਾ ਏ ਤੇ ਫੇਰ ਕਹਿੰਦਾ ਏ, ਮਾਂ। ਲੈ ਮਾਂ, ਲੋਕਾਂ ਨੂੰ ਤਾਂ ਪੁੱਤ ਦਿੰਦਾ ਸੀ, ਤੈਨੂੰ ਤੇਰੇ ਨਿਸ਼ਕਾਮ ਪਿਆਰ ਦੇ ਬਦਲੇ ਆਪਾ ਦੇ ਰਿਹਾ ਹੈ।
ਤੇ ਕਹਿ ਰਿਹਾ ਏ, ਤੂੰ ਮਾਂ ਤੇ ਮੈਂ ਪੁੱਤ। ਫਤਿਹ ਚੰਦ ਅੰਦਰ ਝਰਨਾਹਟ ਛਿੜੀ, ਰਸ ਦੀ ਝਰਨਾਹਟ ਛਿੜੀ। ਅਰਸ਼ਾਂ ਤੇ ਖੇਡਦੀ ਜੋਤ ਵਿਹੜੇ ਵੜਦੀ ਦਿਸੀ, ਨਹੀਂ, ਆਪਣੀ ਇਸਤਰੀ ਦੀ ਗੋਦੀ ਬੈਠੀ ਦਿਸੀ ਤੇ ਆਵਾਜ਼ ਆਈ, ਮਾਂ। ਕੌਣ ਹੈ ਜੋ ਮੇਰੀ ਨਿਪੁੱਤੀ ਇਸਤਰੀ ਨੂੰ ਆਖਦਾ ਏ ਮਾਂ? ਉਹ ਬਈ ਰਾਜਾ, ਚੰਗੀ ਤਰ੍ਹਾਂ ਵੇਖ, ਇਹ ਕੌਣ ਏ? ਇਹ ਉਹ ਹੈ ਜੋ ਜੇਵੜ ਆਪ ਤੇਵੜ ਤੇਰੀ ਦਾਤ ਕਰ ਸਕਦਾ ਹੈ। ਮੰਗੋ ਪੁੱਤ, ਵਾਕਬ ਨਹੀਂ, ਵਾਸ਼ਨਾ ਤਿਆਗੋ, ਆਪੇ ਪੁੱਤ। ਰਾਜਾ ਦੇ ਨੈਣ ਖੁੱਲੇ। ਆਹਾ, ਇਸਤਰੀ ਦੀ ਗੋਦ ਹਰੀ ਹੋ ਗਈ। ਜੋਤ ਦਾ ਪੁੰਜ, ਸੱਚੇ ਸਾਈਂ ਦਾ ਬਾਲਕਾ, ਨੂਰ ਦਾ ਬੁੱਕਾ, ਪ੍ਰਕਾਸ਼ ਦਾ ਪੁਤਲਾ ਕਿਸ ਪਿਆਰ ਨਾਲ ਬੈਠਾ ਏ, ਕਿਸ ਤਰ੍ਹਾਂ ਮਾਤਰੇ ਪ੍ਰੇਮ ਵਿੱਚ ਮਗਨ ਹੈ ਔਰ ਮਾਤਾ ਕੀਕੂ ਪ੍ਰੇਮ ਵਿੱਚ ਮਗਨ ਹੈ। ਰਾਜਾ, ਹਾਂ ਰਾਜਾ, ਬਾਲਾ ਪ੍ਰੀਤਮ ਇਹੋ ਹੈ। ਰਾਜਾ ਦੇ ਚਿੱਤ ਵਿੱਚੋਂ ਸ਼ਿਵਦੱਤ ਦੇ ਵਾਕ ਲੰਘੇ ਕਿ ਆਪੇ ਆਵੇਗਾ, ਤੂੰ ਸਿਮਰਿਆ ਕਰ, ਸੱਚਮੁੱਚ ਆ ਗਿਆ। ਰਾਜਾ ਹੁਣ ਛੇਤੀ ਨਾਲ ਮੱਥਾ ਟੇਕਣ ਲੱਗਾ, ਪਰ ਵੇਖੋ ਉਸ ਫੌਜਾਂ ਦੇ ਬਣਨ ਵਾਲੇ ਜਰਨੈਲ ਨੇ ਕਿਸ ਫੁਰਤੀ ਨਾਲ, ਕਿਸ ਬਲ ਨਾਲ ਗਲਵੱਕੜੀ ਪਾਈ ਏ ਕਿ ਹਿੱਲਣ ਨਹੀਂ ਦਿੱਤਾ। ਕਿਸ ਤਰ੍ਹਾਂ ਨੈਣਾਂ ਵਿੱਚ ਨੈਣ ਗੱਡ ਕੇ ਕਿਹਾ ਏ, ਮਾਂ। ਫਤਿਹ ਚੰਦ ਵਿੱਚ ਕੋਈ ਤਾਬ ਨਾ ਰਹੀ। ਰਸ ਰੂਪ ਹੋ ਕੇ ਆਤਮਾ ਆਨੰਦ ਵਿੱਚ ਲਿਵਲੀਨ ਹੋ ਗਿਆ। ਇਸ ਦਰਸ਼ਨ ਨੂੰ ਮਗਨ ਬੈਠੀ ਮਾਂ ਤੱਕ ਰਹੀ ਏ, ਉਹਦੇ ਕੰਨ ਗੂੰਜ ਰਹੇ ਹਨ, ਅੰਦਰੋਂ ਮਾਂ ਦੀ ਸੱਦ ਆਉਂਦੀ ਏ। ਕਿਤਨਾ ਕਾਲ ਇਸ ਆਤਮ ਰੰਗ ਵਿੱਚ ਬੀਤ ਗਿਆ। ਬੂਹੇ ਵਿੱਚ ਖਿਲਾੜੀ ਸਖੇ ਖੜੇ ਹਨ, ਸਭ ਚੁੱਪ ਪੱਥਰ ਦੀਆਂ ਮੂਰਤਾਂ ਹਨ। ਇਤਨੇ ਨੂੰ ਸ਼ਿਵਦੱਤ ਜੀ ਆ ਗਏ ਤੇ ਬੜੇ ਗਦਗਦ ਕੰਠ ਵਿੱਚ ਬੋਲੇ, ਤੂੰ ਹੀ, ਤੂੰ ਹੀ, ਤੂੰ ਹੀ, ਤੂੰ ਹੀ, ਤੂੰ ਹੀ, ਤੂੰ ਹੀ। ਬਾਲਾ ਪ੍ਰੀਤਮ ਜੀ ਉੱਠ ਖੜੇ ਹੋਏ, ਨਜ਼ਰਾਂ ਆਕਾਸ਼ ਵਿੱਚ ਗੱਡੀਆਂ ਤੇ ਸ਼ਿਵਦੱਤ ਦੀ ਧਵਨੀ ਵਿੱਚ ਮਹਾ ਧੁਨੀ ਰਲਾਈ। ਤੂੰ ਹੀ, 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 ਤੂੰ ਹੀ ਦਾ ਰੰਗ ਬੱਝ ਗਿਆ। ਇੱਕ ਅਕਾਲ ਦੀ ਉਪਾਸਨਾ ਦਾ ਨਕਸ਼ਾ ਬੱਝ ਗਿਆ। ਕਮਰਾ ਸੀ ਕਿ ਸੱਚੀ ਅਹੂਲੀਅਤ ਦਾ ਮੰਡਲ ਹੋ ਗਿਆ। ਇਸ ਆਰਾਧਨਾ ਦੇ ਮਗਰੋਂ ਬਾਲਾ ਪ੍ਰੀਤਮ ਜੀ ਆਪਣੇ ਬਾਲ ਸੁਭਾਅ ਵਿੱਚ ਆ ਗਏ। ਮਾਂ, ਭੁੱਖ ਲੱਗੀ ਏ, ਕੁਝ ਖਾਣ ਨੂੰ ਦੇ। ਮਣਿਆਣੀ ਨੇ ਆਦਮੀ ਭਜਾਇਆ ਕਿ ਬਾਜ਼ਾਰੋਂ ਤਾਜ਼ੀ ਮਠਿਆਈ ਲਿਆ, ਪਰ ਚੋਜੀ ਪਿਆਰੇ ਬੋਲੇ, ਤਲੇ ਹੋਏ ਛੋਲੇ ਤੇ ਦੁੱਧ ਦੀ ਪੂਰੀ ਖਾਸਾਂ। ਹਾਂ, ਅੰਦਰ ਪਏ ਛੋਲੇ ਤੇ ਪੂਰੀ ਖਾਸਾਂ। ਸੱਚਮੁੱਚ ਹੀ ਦੋਵੇਂ ਪਦਾਰਥ ਅੰਦਰ ਹੁਣੇ ਹੀ ਤਿਆਰ ਕਰਕੇ ਰਸੋਇਣ ਨੇ ਰੱਖੇ ਸੀ। ਰਾਣੀ ਭੱਜੀ ਗਈ, ਲਿਆਈ, ਅੱਗੇ ਧਰੇ। ਚੋਜੀ ਜੀ ਨੇ ਕੁਝ ਸ਼ਿਵਦੱਤ ਨੂੰ ਦਿੱਤੇ, ਫਿਰ ਆਪਣੇ ਸਾਥੀਆਂ ਨੂੰ ਦਿੱਤੇ, ਫਿਰ ਰਾਜਾ ਰਾਣੀ ਨੂੰ ਦਿੱਤੇ ਤੇ ਫਿਰ ਆਪ ਖਾਧੇ। ਵਿਹੜੇ ਵਿੱਚ ਭੱਜ ਗਏ। ਦੋ ਘੰਟੇ ਖੂਬ ਖਿੱਦੋ ਖੁੰਡੀ ਖੇਡੀ। ਖੇਡਦੇ ਖੇਡਦੇ ਸਵੇਰ ਦੀ ਸੋਹਣਿਆਂ ਮੋਤੀਆਂ ਵਾਂਗ ਚਮਕਦੀ ਤਰੇਲ ਵਾਂਗੂ ਖਿਸਕੰਤ ਹੋ ਗਏ।